ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਬਲੌਗ ਦੇ ਵਿੱਚ। ਤੇ ਅੱਜ ਦਾ ਆਪਣਾ ਸੈਕਿੰਡ ਬਲੌਗ, ਤੇ ਕੱਲ ਆਪਾਂ ਫਸਟ ਬਲੌਗ ਪਾਇਆ ਸੀ। ਦੇਖਦੇ ਹਾਂ। ਇੱਧਰ ਆਪਾਂ ਸਬਜ਼ੀ ਰੱਖਤੀ ਸੀ, ਆਲੂ ਬੈਂਗਣ ਦੀ ਸਬਜ਼ੀ ਆਪਾਂ ਬਣਾਈ ਆ। ਹੁਣ ਆਪਾਂ ਦੁੱਧ ਗਰਮ ਕਰਨਾਗਾ। ਦੁੱਧ ਆਪਾਂ ਰੱਖਦੇ ਆ, ਪੈਨ ਦੇ ਵਿੱਚ ਪਾਉਣੇ ਆ। ਕੀਰਤ ਵਾਗੀ ਖੇਡਣ ਬਾਗਲ ਦੇ ਵਿੱਚ। ਤੇ ਇੱਧਰ ਆਪਾਂ ਦੁੱਧ ਰੱਖਤਾ ਗਰਮ ਹੋਣਾ। ਇੱਧਰ ਆਪਣੇ ਬਰਤਨ ਪਏ ਆ ਸਾਫ਼ ਕਰਨ ਵਾਲੇ, ਤੇ ਫਿਰ ਆਪਾਂ ਸਾਫ਼ ਕਰਕੇ ਤੁਹਾਨੂੰ ਫਿਰ ਮਿਲਦੇ ਆ।
ਇੱਕ ਮਿੰਟ ਬੋਲ ਜਾਂਦਾ।
ਆ ਫੋਨ ਚ
ਆ।
ਬਲੌਗ ਦੇਖਦੀ ਹਾਂ। ਸਰਦੀ ਕਾਹਦੀ ਆ ਜਾਂਦੀ ਹੈ, ਨਾਲ ਹੀ ਖੰਘ ਜ਼ੁਕਾਮ ਹੋ ਜਾਂਦਾ ਗਾ। ਤੇ ਆਪਾਂ ਹੁਣ ਝਾੜੂ ਪੋਚਾ ਕਰ ਲਈਏ ਤੇ ਫਿਰ ਆਪਾਂ ਬਣਾਵਾਂਗੇ ਅੱਜ ਪਿੰਨੀਆਂ ਅਲਸੀ ਦੀਆਂ। ਤੇ ਤੁਹਾਡੇ ਨਾਲ ਵੀ ਮੈਂ ਰੈਸਪੀ ਸ਼ੇਅਰ ਕਰੂੰਗੀ ਅਲਸੀ ਦੀਆਂ ਪਿੰਨੀਆਂ ਦੀ। ਤੇ ਕੀਰਤ ਵਾਗੀ ਸਕੂਲ, ਤੇ ਹੁਣ ਆਪਾਂ ਝਾੜੂ ਪੋਚਾ ਕਰ ਲਈਏ, ਇੱਧਰੋਂ ਆਪਾਂ ਕਰ ਲਈਏ ਕੰਮ। ਅੰਦਰ ਮੈਂ ਝਾੜੂ ਲਾਤਾ, ਪੋਚਾ ਲਾਉਣ ਲੱਗਦੀ ਸੀ। ਇਹ ਬਾਹਰੋਂ ਤਾਂ ਆਪਾਂ ਕਰਿਆ ਈ, ਬਾਹਰਲੀ ਰਸੋਈ ਦਾ ਕੰਮ ਕੰਪਲੀਟ। ਮੈਂ ਤਾਂ ਬਾਸੀਆਂ ਲੱਗ ਜਾਂਦੀਆਂ ਠੰਡ ਦੇ ਵਿੱਚ ਵੀ, ਚਾਹ ਨਾਲ ਇੰਨੀ ਚਾਹ ਪੀ ਜਾਂਦੀ, ਹੋਰ ਹੀ ਜਿਹਾ ਹੋ ਜਾਂਦਾ ਹਨਾ ਠੰਡ 'ਚ ਤਾਂ, ਸਰੀਰ ਜਿਹਾ ਹੀ ਨਹੀਂ ਬਣਦਾ ਕੰਮ ਕਰਨ ਦਾ ਵੀ। ਤੇ ਫਿਰ ਆਪਾਂ ਤੁਹਾਨੂੰ ਮਿਲਾਂਗੇ ਕੰਮ ਧੰਦਾ ਕਰਕੇ। ਠੰਡ ਵੱਧ ਰਹੀ ਆ ਦਿਨੋਂ ਦਿਨ ਠੰਡ ਹਨਾ, ਹੁਣ ਤਾਂ ਵੱਧ ਹੀ ਜਾਂਦੀ ਆ। ਚਲੋ ਜੀ, ਠੀਕ ਆ। ਪੋਚੇ ਆਪਾਂ ਲਾਤੇ ਤੇ ਇੱਧਰ ਦੇਖੋ ਸਾਡਾ ਖਲਾਰਾ। ਹੁਣ ਤਾਂ ਸਰਦੀਆਂ ਦੇ ਵਿੱਚ ਬਸ ਕੱਪੜਿਆਂ ਦਾ ਇੱਦਾਂ ਹੀ ਗਾਹ ਪਿਆ ਕਰੂ, ਤੇ ਬਸ ਸੌਲ ਟੌਲ ਕੋਟੀਆਂ ਹਨਾ। ਤੇ ਪੋਚੇ ਲਾ ਕੇ ਮੈਂ ਵਿਹਲੀ ਹੋ ਗਈ। ਹੁਣ ਬਾਥਰੂਮ ਸਾਫ਼ ਕਰਨ ਵਾਲੇ ਆ, ਉਹ ਕਰਦੇ ਆ ਪਹਿਲਾਂ। ਆਹ ਸਿੰਕ ਸਾਫ਼ ਕਰਨ ਵਾਲਾ ਪਿਆ। ਕੰਮ ਤਾਂ ਬਸ ਇੱਕ ਤੋਂ ਇੱਕ ਤਿਆਰ ਹੀ ਰਹਿੰਦੇ ਆ। ਤੇ ਆਹ ਦੇਖੋ ਪੇਟੀਆਂ ਤੇ ਕੱਪੜੇ ਹੀ, ਹਾਏ ਰੱਬਾ, ਗਾਹ ਹੀ ਪਿਆ ਰਹਿੰਦਾ। ਇੱਧਰ ਦੇਖੋ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹਦੇ ਕਿਹਦੇ ਹੁੰਦਾ ਗਾਹ ਪੈਂਦਾ, ਜਿਵੇਂ ਸਾਡੇ ਪੈਂਦਾ। ਸਾਡੇ ਤਾਂ ਬਾਹਲਾ ਗਾਹ ਪਾਉਂਦੇ ਆ। ਪਹਿਲਾਂ ਮੈਂ ਪੱਖੇ ਸੜਤੇ ਸੀ, ਮੈਂ ਕਿਹਾ ਪੋਚਾ ਸੁੱਕ ਜੂਗਾ, ਤੇ ਹੁਣ ਮੈਂ ਵੀਡੀਓ ਬਣਾਉਣ ਲੱਗ ਗਈ ਤੇ ਬੰਦ ਕਰਤੇ, ਖੜਕਾ ਬਾਹਲਾ ਹੁੰਦਾ ਸੀ। ਮੱਖੀਆਂ ਪਤਾ ਨਹੀਂ ਕਿੱਥੋਂ ਵੜ ਜਾਂਦੀਆਂ, ਗੇਟ ਭਾਵੇਂ ਬੰਦ ਕੀਤਾ ਹੁੰਦਾ ਤਾਂ ਵੀ ਵੜ ਜਾਂਦੀਆਂ ਨੇ। ਤੇ ਹੁਣ ਆਪਾਂ ਇਹ ਕੱਪੜੇ ਸੈੱਟ ਕਰਦੇ ਹਾਂ ਪਹਿਲਾਂ, ਥੋੜ੍ਹੀ ਬਹੁਤੀ ਇੱਧਰ ਕਮਰਿਆਂ 'ਚ ਸੈਟਿੰਗ ਕਰਦੇ ਹਾਂ, ਬਾਹਲਾ ਗਾਹ ਪਾ ਜਾਂਦੇ ਆ। ਬਸ ਆਪਣਾ ਕੰਮ ਤਾਂ ਇਹੀ ਹੈ। ਦੇਖ ਕੀਰਤ ਦਾ ਗਾਹ, ਇਹ ਸਾਰਾ ਕੁਛ ਚੱਕਦੀ ਹਾਂ ਮੈਂ, ਚੱਕ ਕੇ ਫਿਰ ਨਹਾ ਨੂਹ ਕੇ ਫਿਰ ਬਣਾਵਾਂਗੇ ਪਿੰਨੀਆਂ। ਕਿੰਨਾ ਕਿੰਨਾ ਰੇਤਾ ਚੜ੍ਹ ਜਾਂਦਾ ਚੀਜ਼ਾਂ 'ਤੇ। ਆਪਾਂ ਨਾ ਕੰਮ ਧੰਦਾ ਕਰ ਲਿਆ ਸੀ ਸਾਰਾ, ਅਤੇ ਕੰਮ ਧੰਦਾ ਨਿਬੇੜ ਕੇ ਹੁਣ ਮੈਂ ਬੈਠੀ ਸੀਗੀ ਫਰੀ ਥੋੜ੍ਹਾ ਜਿਹਾ ਟਾਈਮ, ਅਤੇ ਮੈਂ ਕਿਹਾ ਰੈਸਟ ਕਰ ਲਈਏ, ਫਿਰ ਆਪਾਂ ਹੋਰ ਕੰਮ ਕਰਾਂਗੇ। ਅਤੇ ਮੇਰੀਆਂ ਨਾ ਅੱਡੀਆਂ ਬਾਹਲੀਆਂ ਖਰਾਬ ਹੋ ਜਾਂਦੀਆਂ ਨਾ ਸਰਦੀ ਦੇ ਵਿੱਚ ਆ ਕੇ, ਹਰ ਇੱਕ ਦੀਆਂ ਹੋ ਜਾਂਦੀਆਂ ਨੇ, ਅਤੇ ਮੇਰੀ ਵੀ ਥੋੜ੍ਹੀਆਂ ਜਿਹੀਆਂ ਅੱਡੀਆਂ ਖਰਾਬ ਹੋ ਰਹੀਆਂ ਸੀ। ਅਤੇ ਜਿਹੜੇ ਨੁਕਤਾ ਮੈਂ ਵਰਤਦੀ ਹੁੰਦੀ ਹਾਂ ਹੈ ਨਾ, ਮੈਂ ਤੁਹਾਨੂੰ ਦੱਸਦੀ ਹਾਂ। ਵੈਸੇ ਮੇਰੀਆਂ ਅੱਡੀਆਂ ਇੰਨੀਆਂ ਜ਼ਿਆਦਾ ਵੀ ਨਹੀਂ ਖਰਾਬ, ਥੋੜ੍ਹੀਆਂ ਜਿਹੀਆਂ ਹੁਣ ਹੋਣ ਲੱਗ ਗਈਆਂ, ਪਹਿਲਾਂ ਵਧੀਆ ਸੀਗੀਆਂ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕੀ ਵਰਤਦੀ ਹਾਂ, ਅਤੇ ਤੁਸੀਂ ਵੀ ਉਹ ਵਰਤ ਕੇ ਦੇਖਿਓ ਕੀ ਹੈ ਤੁਹਾਡੀ ਵੀ ਹੈ ਨਾ। ਹਰ ਇੱਕ ਦੀਆਂ ਅੱਡੀਆਂ ਖਰਾਬ ਹੁੰਦੀਆਂ ਹੀ ਆ ਸਰਦੀ ਦੇ ਵਿੱਚ ਆ ਕੇ ਖਾਸ ਕਰਕੇ। ਦੇਖੋ ਮੇਰੀਆਂ ਅੱਡੀਆਂ ਤਾਂ ਇਸ ਤਰੀਕੇ ਨਾਲ ਫਟਣ ਲੱਗ ਜਾਂਦੀਆਂ ਨੇ, ਇੱਦਾਂ ਹੋ ਜਾਂਦੀਆਂ ਨੇ, ਅਤੇ ਉਹ ਵੈਸੇ ਨਹੀਂ ਵਿੱਚੋਂ ਨਹੀਂ ਇੰਨਾ ਇਹ ਹੈਗੀਆਂ, ਕਦੇ ਕਦੇ ਥੋੜ੍ਹੇ ਥੋੜ੍ਹੇ ਥਾਂ 'ਤੇ ਹੋਇਆ। ਅਤੇ ਆਪਾਂ ਲਾਵਾਂਗੇ ਜੀ ਵੈਸਲੀਨ ਅਤੇ ਐਲੋਵੀਰਾ ਜੈਲ। ਤੁਸੀਂ ਕੀ ਕਰਨਾ, ਐਲੋਵੀਰਾ ਜੈਲ ਅਤੇ ਵੈਸਲੀਨ ਨੂੰ ਨਾ ਰਾਤ ਨੂੰ ਲਾਇਓ, ਜਾਂ ਤੁਸੀਂ ਇਹਨੂੰ ਮਿਕਸ ਕਰਕੇ ਇੱਕ ਅਲੱਗ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਹੋ, ਅਤੇ ਇਹਦੇ ਨਾਲ ਬਹੁਤ ਰਿਲੀਫ ਹੁੰਦਾ, ਮਤਲਬ ਕਿ ਅੱਡੀਆਂ 'ਚ ਪੇਨ ਹੁੰਦਾ, ਜਿਨ੍ਹਾਂ ਦੇ ਦਰਦ ਹੁੰਦਾ ਉਹ ਵੀ ਨਹੀਂ ਹੁੰਦਾ ਹੈ ਨਾ। ਕਈਆਂ ਦੇ ਫਟ ਕੇ ਦਰਦ ਹੋਣ ਲੱਗ ਜਾਂਦਾ, ਮੇਰੇ ਇੰਨੀਆਂ ਨਹੀਂ ਫਟੀਆਂ, ਵੀ ਉਹ ਉੱਧੜਦੀਆਂ ਜ਼ਰੂਰ ਆ। ਅਤੇ ਹੁਣ ਮੈਂ ਇਹਨਾਂ ਨੂੰ ਕਲੀਨ ਕਰਨ ਦੇ ਵਾਸਤੇ ਪਹਿਲਾਂ ਤਾਂ ਹੈ ਨਾ ਇਹਨਾਂ ਨੂੰ ਚੰਗੀ ਤਰੀਕੇ ਨਾਲ ਰਗੜਿਆ। ਤੁਸੀਂ ਗਰਮ, ਹਲਕਾ ਜਿਹਾ ਗਰਮ ਪਾਣੀ ਲੈ ਕੇ ਅਤੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਰਗੜ ਲੈਣਾ, ਇਹਨਾਂ ਦਾ ਮਾਸ ਵਗੈਰਾ ਜਿਹਾ ਜਿਹੜਾ ਉੱਧੜ ਜਾਏ ਹੈ ਨਾ, ਅਤੇ ਜਿਹੜਾ ਵੀ ਐਕਸ ਆਪਾਂ ਐਲੋਵੀਰਾ ਜੈਲ ਵੀ ਲੈ ਲਈ ਅਤੇ ਨਾਲ ਵੈਸਲੀਨ ਲੈ ਲਈ। ਤੁਸੀਂ ਕਮਾਲ ਦੇਖਿਓ, ਰਿਜ਼ਲਟ ਕਿੰਨੇ ਵਧੀਆ ਆਉਣਗੇ। ਅਤੇ ਇਹਨਾਂ ਨੂੰ ਇਹਨੂੰ ਆਪਾਂ ਕਰ ਲਾਂਗੇ ਮਿਕਸ, ਹੈ ਨਾ, ਇਹਦੀ ਕਰੀਮ ਜਿਹੀ ਬਣ ਜੂਗੀ। ਅਤੇ ਲਾਉਣਾ ਕਦੋਂ ਇਹ? ਲਾਉਣਾ ਇਹ ਰਾਤ ਦੇ ਟਾਈਮ, ਜਦੋਂ ਤੁਸੀਂ ਰਾਤ ਨੂੰ ਪੈਣਾ, ਹੈ ਨਾ। ਤੁਸੀਂ ਦਿਨੇ ਵੀ ਲਾ ਸਕਦੇ ਹੋ, ਜਰਾਬਾਂ ਪਾ ਲਿਓ, ਲਾ ਕੇ ਤੁਸੀਂ ਇਹਦੇ ਉੱਪਰ ਆਪਦੀਆਂ ਜਰਾਬਾਂ ਪਾ ਲਓ, ਸੌਕਸ ਪਾ ਲਓ ਅਤੇ ਬੂਟਾਂ ਦੇ ਵਿੱਚ ਪੈਰ ਰੱਖੋ ਅਤੇ ਤੁਹਾਡੇ ਅੱਡੀਆਂ ਜਿਹੜੀਆਂ ਇੰਨੀਆਂ ਕੁ ਮੁਲਾਇਮ ਹੋ ਜਾਣਗੀਆਂ। ਅਤੇ ਹੁਣ ਆਪਾਂ ਇਹਨੂੰ, ਹੁਣ ਮੈਂ ਤੁਹਾਨੂੰ ਲਾ ਲਗਾ ਕੇ ਦਿਖਾਉਂਗੀ ਅਤੇ ਮੈਂ ਦਿਨੇ ਲਗਾਉਂਦੀ ਹਾਂ, ਤੁਸੀਂ ਰਾਤ ਨੂੰ ਲਗਾ ਸਕਦੇ ਹੋ। ਰਾਤ ਨੂੰ ਪੈਣ ਤੋਂ ਪਹਿਲਾਂ ਪੈਰ ਸਾਫ਼ ਕਰ ਲਓ ਅਤੇ ਕੋਲੇ ਰੱਖੋ, ਇਹ ਡੱਬੀ ਬਣਾ ਕੇ ਰੱਖੋ ਜਾਂ ਦੋਨੇ ਚੀਜ਼ਾਂ ਕੋਲੇ ਰੱਖੋ ਅਤੇ ਕੱਢ ਕੇ ਮਿਕਸ ਕਰ ਲਓ ਹੱਥ 'ਤੇ, ਹੱਥ 'ਤੇ ਹਥੇਲੀ 'ਤੇ ਮਿਕਸ ਕਰਕੇ ਇਹਨੂੰ ਆਪਣੇ ਪੈਰਾਂ 'ਤੇ ਲਗਾ ਲਓ ਅਤੇ ਤੁਹਾਡੇ ਅੱਡੀਆਂ ਜਿਹੜੀਆਂ ਬਿਲਕੁਲ ਸਾਫ਼ ਹੋ ਜਾਣਗੀਆਂ। ਅੱਡੀਆਂ 'ਤੇ ਲਗਾਓ ਅਤੇ ਬਿਲਕੁਲ ਪ੍ਰੋਪਰ ਅਤੇ ਕੋਈ ਦਰਦ ਨਹੀਂ ਕਰਨਗੀਆਂ, ਹੈ ਨਾ, ਜਿਹੜੀਆਂ ਫਟੀਆਂ ਹੋਈਆਂ ਅੱਡੀਆਂ। ਚਲੋ ਜੀ, ਆਪਾਂ ਮਿਕਸ ਕਰਕੇ ਦਿਖਾਉਂਦੇ ਹਾਂ। ਕੋਈ ਇੱਦਾਂ ਦੀ ਇਹ ਕਰੀਮ ਬਣ ਗਈ ਅਤੇ ਹੁਣ ਆਪਾਂ ਪੈਰਾਂ 'ਤੇ ਲਗਾਉਂਦੇ ਹਾਂ। ਇੱਦਾਂ ਮਾਲਸ਼ ਕਰ ਲਓ, ਇੱਦਾਂ ਮਾਲਸ਼ ਕਰ ਲਓ, ਇੱਦਾਂ ਦੀ ਬਣ ਜਾਂਦੀ ਹੈ ਮਿਕਸ ਕਰਕੇ। ਤੁਸੀਂ ਦੇਖੋ ਕਿੰਨੀ ਰੁੱਖਤ ਸੀ ਮੇਰੀ ਅੱਡੀਆਂ 'ਤੇ ਨਾ, ਕਿੰਨੀਆਂ ਵਧੀਆ ਹੋ ਗਈਆਂ ਸਾਫ਼ ਸਾਫ਼। ਆਹ ਦੇਖੋ, ਜਦੋਂ ਆਪਾਂ ਲਗਾਉਂਦੇ ਹਾਂ ਉਹਦੀ ਹੀ ਇੰਨੀਆਂ ਸਾਫ਼ ਦਿਖਣ ਲੱਗ ਜਾਂਦੀਆਂ ਨੇ। ਮੈਂ ਦੂਜੀ ਅੱਡੀ 'ਤੇ ਵੀ ਲਗਾਉਂਦੀ ਹਾਂ, ਆਹ ਫਟੀ ਜਿਹੀ ਹੋਈ ਅੱਡੀ 'ਤੇ। ਇੰਨੇ ਕੁ ਜ਼ਿਆਦਾ ਕਾਰਗਰ ਹੈ ਇਹ ਅਤੇ ਤੁਸੀਂ ਰਿਜ਼ਲਟ ਆਪ ਦੇਖੋਗੇ। ਦੇਖੋ ਕਿੰਨੀਆਂ ਸਾਫ਼ ਹੋ ਗਈਆਂ। ਅਤੇ ਇਹਨੂੰ ਲਗਾ ਕੇ ਤੁਸੀਂ ਜਰਾਬਾਂ ਪਾ ਲਓ ਤਾਂ ਬਿਲਕੁਲ ਸਾਫ਼ ਹੋ ਜਾਣਗੀਆਂ ਤੁਹਾਡੀਆਂ ਅੱਡੀਆਂ ਅਤੇ ਬਿਲਕੁਲ ਕੋਈ ਦਰਦ ਨਹੀਂ ਹੋਊਗਾ, ਅੱਡੀਆਂ ਫਟਣਗੀਆਂ ਨਹੀਂ। ਹੁਣੇ ਹੀ ਸਟਾਰਟ ਕਰ ਦਿਓ ਕਿਉਂਕਿ ਬਾਹਲੀ ਸਰਦੀ ਦੇ ਵਿੱਚ ਆਪਣੀਆਂ ਅੱਡੀਆਂ ਦਰਦ ਕਰਨ ਲੱਗ ਜਾਂਦੀਆਂ, ਆਹ ਚੀਜ਼ਾਂ ਫਟ ਜਾਂਦੀਆਂ ਨੇ। ਜੀ ਭੈਣੋ, ਆਪਾਂ ਅੱਡੀਆਂ 'ਤੇ ਲਗਾਏ, ਤੁਸੀਂ ਇਹਨੂੰ ਬੁੱਲਾਂ 'ਤੇ ਵੀ ਅਪਲਾਈ ਕਰ ਸਕਦੇ ਹੋ ਇਹ ਕਰੀਮ ਬਣਾ ਕੇ, ਕਿਉਂਕਿ ਬੁੱਲ ਵੀ ਆਪਣੇ ਫਟ ਜਾਂਦੇ ਆ ਸਰਦੀਆਂ ਦੇ ਵਿੱਚ, ਬਿਲਕੁਲ ਮੁਲਾਇਮ ਬੁੱਲ ਹੋ ਜਾਣਗੇ ਆਪਣੇ। ਅਤੇ ਦੇਖੋ, ਮੈਂ ਤਾਂ ਹੱਥਾਂ 'ਤੇ ਵੀ ਲਗਾ ਲਏ ਅਤੇ ਹੱਥ ਵੀ ਮੁਲਾਇਮ ਹੋ ਗਏ, ਵਧੀਆ ਹੱਥ ਹੋ ਜਾਂਦੇ। ਕਈ ਆਪਾਂ ਹੈ ਨਾ ਖੋਪੇ ਦਾ ਤੇਲ ਲਗਾ ਲੈਂਦੇ, ਨਾਰੀਅਲ ਦਾ ਤੇਲ, ਉਹ ਨਹੀਂ ਨਹੀਂ ਉਹ ਵਧੀਆ ਤਾਂ ਹੁੰਦਾ ਸਕਿੰਨ ਲਈ, ਬਟ ਫਿਰ ਵੀ ਉਹਦੇ ਨਾਲ ਰੇਤਾ ਪੈ ਕੇ, ਧੂੜ ਪੈ ਕੇ ਉਹ ਹੋਣ ਲੱਗ ਜਾਂਦਾ ਵੀ ਆਪਣੀ ਸਕਿੰਨ ਕਾਲੀ ਹੋਣ ਲੱਗ ਜਾਂਦੀ ਹੈ। ਜਿਹੜਾ ਆਪਣਾ ਐਲੋਵੀਰਾ ਜੈਲ ਹੁੰਦੀ ਹੈ ਨਾ, ਹੁਣ ਤਾਂ ਇਹਦੇ ਨਾਲ ਵੀ ਲੱਗ ਜਾਂਦੀ ਹੈ ਵੈਸਲੀਨ ਨਾਲ, ਹੁਣ ਤੇ ਇਕੱਲੀ ਵੈਸਲੀਨ ਨਾ ਲਗਾਓ ਅਤੇ ਜਦੋਂ ਐਲੋਵੀਰਾ ਜੈਲ ਪਾਈ ਨਾ, ਉਹਦੇ ਨਾਲ ਤੁਹਾਡੀ ਸਕਿੰਨ ਕਾਲੀ ਨਹੀਂ ਹੋਣੀ, ਸਕਿੰਨ ਵਧੀਆ ਰਹੂਗੀ, ਸਾਫ਼ ਰਹੂਗੀ ਅਤੇ ਮੁਲਾਇਮ ਰਹੂਗੀ। ਤੁਸੀਂ ਅੱਡੀਆਂ 'ਤੇ ਜ਼ਰੂਰ ਇਹ ਅਪਲਾਈ ਕਰੋ ਅਤੇ ਜੇ ਤੁਹਾਡੇ ਬੁੱਲ ਫਟੇ ਆ ਤਾਂ ਬੁੱਲਾਂ 'ਤੇ ਵੀ ਲਗਾ ਸਕਦੇ ਹੋ।
ਕਿ ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ ਹੈਗਾ ਹੈ ਨਾ, ਵਿਆਹਾਂ ਦੇ ਵਿੱਚ ਜਾਣਾ ਗਾ ਭੈਣਾਂ ਨੇ, ਜੇ ਆਪਾਂ ਸਾਰੀ ਫੇਸ ਦੀ ਕਲੀਨਿੰਗ ਕਰ ਲੈਂਦੇ ਹਾਂ ਨਾ, ਪੈਰ ਆਪਣੇ ਉਹੇ ਜਿਹੇ ਉਹੇ ਜਿਹੇ ਰਹਿ ਜਾਂਦੇ ਆ। ਅਤੇ ਜਦੋਂ ਆਪਾਂ ਚੱਲ ਜੁੱਤੀ ਵੀ ਵੀਅਰ ਕਰਦੇ, ਜੁੱਤੀ ਨਾਲ ਨਹੀਂ ਪਤਾ ਲੱਗਦਾ। ਕਈ ਵਾਰ ਆਪਾਂ ਹੀਲ ਵਗੈਰਾ ਹੈ ਨਾ ਵੀਅਰ ਕਰ ਲੈਂਦੇ ਹਾਂ ਅਤੇ ਉਹਦੇ ਨਾਲ ਆਪਣੇ ਪੈਰ ਫਿਰ ਵਧੀਆ ਨਹੀਂ ਲੱਗਦੇ। ਕਈ ਭੈਣਾਂ ਹੀਲ ਪਾਉਣ ਤੋਂ ਰਹਿ ਜਾਂਦੀਆਂ ਨੇ ਵੀ ਆਪਾਂ ਅਗਲੇ ਦੀ ਡਿਮਾਂਡ ਹੁੰਦੀ ਹੈ ਨਾ, ਮਨ ਦੀ ਇੱਛਾ ਹੁੰਦੀ ਹੈ ਵੀ ਆਪਾਂ ਹੀਲ ਪਾਉਣੀ ਆ, ਤਾਂ ਫਿਰ ਤੁਸੀਂ ਇਹ ਨੁਕਤਾ ਜ਼ਰੂਰ ਵਰਤੋ ਅਤੇ ਤੁਹਾਡੇ ਵਿਆਹ ਆਉਂਦੇ ਆ ਹੈ ਨਾ, ਜਿਨ੍ਹਾਂ ਦੇ ਕਈਆਂ ਨੇ ਜਾਣਾ ਹੁੰਦਾ ਵਿਆਹ 'ਤੇ, ਮੈਰਿਜ 'ਤੇ, ਤੁਸੀਂ ਪਹਿਲਾਂ ਪਹਿਲਾਂ ਇਹ ਨੁਕਤਾ ਵਰਤ ਲਓ, ਫਿਰ ਤੁਸੀਂ ਆਪਦਾ ਵਿਆਹ ਅਟੈਂਡ ਕਰ ਲਓ, ਵਿਆਹ 'ਚ ਜਾਓ ਵਧੀਆ ਅਤੇ ਤੁਸੀਂ ਦੇਖਿਓ ਰਿਜ਼ਲਟ ਬਹੁਤ ਵਧੀਆ ਆਉਣਗੇ।